ਆਹ ਦੇਖੋ ਜਾਰੀ ਜੀਪ ਨਦੀ ਚੋਂ ਜੀ, ਆਹ ਦੇਖੋ ਕੱਢਤੀ ਉਹਨਾਂ ਨੇ ਜੀ, ਹੈ ਵਿੱਚੋਂ ਹੀ ਕੱਢਤੀ ਇਹ ਹੈ। ਸਾਹਮਣੇ ਆ ਗਏ ਜੀ ਉਹ, ਹਾਂ ਆਹੀ ਹੈ ਜੀ, ਅੰਮ੍ਰਿਤ ਜੀ ਆ ਗਏ ਜੀ। ਆ ਲਓ ਜੀ, ਬਹੁਤ ਜ਼ਬਰਦਸਤ ਹੈ। ਔਰ ਦੇਖੋ ਸੰਤਾਲੀ ਤੋਂ ਪਹਿਲਾਂ ਇਸ ਏਰੀਏ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਮੁਸਲਿਮ ਭਾਈਚਾਰਾ ਰਹਿੰਦਾ ਸੀ।
ਹਾਂ, ਤੁਹਾਡੇ ਦੇਖ, ਮੈਂ ਤੁਹਾਡੀ ਸ਼ਕਲ ਦੇਖੀ, ਮੈਂ ਕਿਹਾ ਉਹੀ ਬੰਦੇ ਲੱਗਦੇ ਮੈਨੂੰ। ਮੈਂ ਉਧਰ ਤੇ ਕੁੱਲੂ ਤੇ ਆਇਆ ਵਾ, ਇੱਥੇ ਰਿਸ਼ਤੇਦਾਰੀ ਸਾਡੀ।
ਅੱਛਾ, ਕੁੱਲੂ ਵੀ ਜਾਂਦੇ ਸਾਡੇ ਬਲੌਗ।
ਹਾਂ, ਲੈ ਲੈ ਸਾਡੇ ਫੇਸਬੁੱਕ 'ਤੇ ਸਾਰੇ ਤੁਹਾਡੇ, ਮੇਰੇ ਖਿਆਲ ਹੋਰ ਵੀ ਜਾਂਦੇ।
ਲੰਘ ਜਾਓ, ਲੰਘ ਜਾਓ, ਲੰਘ ਜਾਣੀ, ਲੰਘ ਜਾਣੀ। ਅੱਛਾ, ਇਹ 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 ਕਿਹੜਾ ਪਿੰਡ ਹੈ ਅੱਜ ਜਿੱਥੇ ਖੜੇ ਸੀ?
ਇਹ ਵੈਸੇ ਭਾਊਵਾਲ ਦਾ ਏਰੀਆ ਪੈਂਦਾ, ਇਹ ਬੇਲੀਆਂ ਪੈ ਗਿਆ ਤੇ ਇਹ ਭਾਊਵਾਲ ਦਾ ਏਰੀਆ ਪੈਂਦਾ।
ਹੂੰ ਹੂੰ
ਇਹ ਬੜਾ ਪਿੰਡ ਆ ਗਿਆ ਤੁਹਾਡਾ ਇੱਧਰ ਜਾ ਕੇ ਅੱਗੇ ਥੋੜ੍ਹਾ ਜਿਹਾ ਪਿੱਛੇ, ਭਾਊਵਾਲ ਦੇ ਪਿੱਛੇ ਜੀ, ਪਿੱਛੇ ਨਾਲ ਹੈ ਇੱਕ ਨਹਿਰ ਦੇ ਪਿਛਲੇ ਪਾਸੇ।
ਬੜਾ ਪਿੰਡ ਕਿੱਥੇ ਇੱਥੇ? ਹੂੰ ਨਹਿਰ ਦੇ ਪਿਛਲੇ ਪਾਸੇ ਪੈ ਗਿਆ ਜੀ।
ਹਾਂਜੀ ਹਾਂਜੀ।
ਆ ਕੁੰਡਲੂ ਨਦੀ ਹੈ। ਆ ਦਿਖਾਓ ਜੀ ਜਰਾ ਕੈਮਰੇ ਤੇ ਸਾਰੀ ਸਾਰਾ ਏਰੀਆ ਦਿਖਾਓ ਜੀ।
ਹਾਂਜੀ ਸਰ।
ਕੁੰਡਲੂ ਨਦੀ ਕਹਿੰਦੇ ਜੀ ਇਹ, ਇਹ ਕੁੰਡਲੂ ਨਦੀ ਹੈ। ਇੱਥੋਂ ਅਸੀਂ ਲੰਘ ਕੇ ਜਾਣਾ ਜੀ ਆ ਪਿੰਡ ਨੂੰ ਜੀ। ਔਰ ਦੇਖੋ ਗੱਡੀ ਪਿੱਛੇ ਖੜਾਤੀ ਆਪਾਂ, ਇਹ ਸਾਨੂੰ ਅੰਮ੍ਰਿਤ ਲੈਣ ਆਏ ਆ ਜੀ ਅਤੇ ਜਾ ਕੇ ਅਸੀਂ ਮਾਸਟਰ ਧਨੀ ਰਾਮ ਜੀ ਨਾਲ, ਬਜ਼ੁਰਗਾਂ ਦੇ ਨਾਲ ਗੱਲ ਕਰਨੀ ਹੈ, ਨਾਲ ਉਹਨਾਂ ਦੇ ਮਿਸਿਸ ਨੇ, ਬੇਬੇ ਨੇ, ਉਹਨਾਂ ਨਾਲ ਵੀ ਗੱਲ ਕਰਨੀ ਹੈ ਜੀ।
ਝੱਖੀਆਂ ਪੈਂਦਾ ਜੀ ਇੱਧਰ ਨਾਲੇ ਜੀ।
ਅੱਛਾ
ਹਾਂਜੀ, ਝੱਖੀਆਂ ਪੈਂਦਾ, ਹਜ਼ਾਰਾ ਪੈਂਦਾ ਹੈ ਜੀ।
ਅੱਛਾ ਜੀ,
ਹਾਂਜੀ, ਇਹ ਕੁ- ਕੁੰਡਲੂ ਨਦੀ ਸਾਡੇ ਨਾਲ ਸਤਲੁਜ ਦੇ ਨਾਲ ਜੁੜਦੀ ਹੈ ਜੀ ਨਾਲ ਜਾ ਕੇ।
ਅੱਛਾ ਇਹ ਹਿਮਾਚਲ ਚੋਂ ਆਉਂਦੀ ਹੈ?
ਹਾਂਜੀ, ਹਿਮਾਚਲੋਂ ਆਉਂਦੀ ਹੈ ਜੀ। ਇਹ ਸਾਰਾ ਸਾਲ ਹੀ ਚੱਲਦੀ ਹੈ ਜੀ, ਬਰਸਾਤਾਂ ਵਿੱਚ ਫੁੱਲ ਹੁੰਦੀ ਹੈ ਐਨ ਭਰੀ ਵੀ ਉੱਪਰ ਤੱਕ।
ਅੱਛਾ
ਹਾਂਜੀ, ਆਹ ਦਿਨਾਂ ਵਿੱਚ ਉੱਦਾਂ ਚੱਲਦੀ ਰਹਿੰਦੀ ਹੈ ਜੀ, ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਚੱਲਦੀ ਰਹਿੰਦੀ ਹੈ ਜੀ।
ਅੱਛਾ, ਇੱਦਾਂ ਹੀ। ਲਓ ਜੀ, ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ ਵਲੌਗਿੰਗ ਅਸੀਂ ਹੁਣ ਕਰਤੀ ਸ਼ੁਰੂ ਜੀ। ਅੱਜ ਮਾਸਟਰ ਧਨੀ ਰਾਮ ਜੀ ਨਾਲ ਗੱਲਬਾਤ ਕਰਨੀ ਹੈ ਔਰ ਇੱਕ ਬਜ਼ੁਰਗ ਹੈਗੇ ਜੀ, ਪਿੰਡ ਹੈਗਾ ਬੇਲੀ ਜੀ। ਆਹ ਦੇਖੋ ਨਜ਼ਾਰਾ ਬੜਾ ਵਧੀਆ ਜੀ। ਔਰ ਆ ਅਸੀਂ ਪਹੁੰਚਦੇ ਪਹੁੰਚਦੇ ਇੱਧਰ ਨੂੰ ਪਹੁੰਚ ਗਏ ਜੀ। ਗੂਗਲ ਨੇ ਸਾਨੂੰ ਆਹ ਦੇਤੀ ਲੋਕੇਸ਼ਨ ਜੀ। ਔਰ ਸਾਨੂੰ ਇੱਕ ਮਿੱਤਰ ਲੈਣ ਆ ਰਹੇ ਨੇ, ਉਹਨਾਂ ਦੇ ਗ੍ਰੈਂਡਸਨ, ਉਹ ਲੱਗਦਾ ਮੈਨੂੰ ਆ ਗਏ ਭਾਈ ਸਾਹਿਬ, ਉਹ ਸਾਹਮਣੇ ਆ ਗਏ ਜੀ ਉਹ। ਹਾਂ ਆਹੀ ਹੈ ਜੀ, ਅੰਮ੍ਰਿਤ ਜੀ ਆ ਗਏ ਜੀ। ਆਹ ਦੇਖੋ ਜੀ ਨਜ਼ਾਰਾ ਬੜਾ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਸਰ, ਵਧੀਆ, ਤੁਸੀਂ ਦੱਸੋ ਜੀ ਕਿੱਦਾਂ?
ਆਹ ਲਓ ਜੀ, ਅੰਮ੍ਰਿਤ ਜੀ ਪਹੁੰਚ ਕੇ ਸਾਨੂੰ ਲੈਣ ਆ ਗਏ ਨੇ ਜੀ। ਔਰ ਇਹਨਾਂ ਦੇ ਦਾਦਾ ਜੀ ਨਾਲ ਗੱਲ ਕਰਨੀ, ਕੀ ਨਾਂ ਕੀ ਉਹਨਾਂ ਦਾ?
ਮਾਸਟਰ ਧਨੀ ਰਾਮ ਹੈ ਜੀ।
ਅੱਛਾ, ਬੇਬੇ ਵੀ ਠੀਕ ਹੈ?
ਹਾਂਜੀ, ਬੇਬੇ ਠੀਕ ਠਾਕ।
ਬਜ਼ੁਰਗ ਠੀਕ ਹੈ?
ਹਾਂਜੀ, ਠੀਕ ਠਾਕ ਐਨ ਕੰਮ ਕਾਰ ਕਰਦੇ ਜੀ, ਵਧੀਆ ਠੀਕ ਠਾਕ।
ਬੇਬੇ ਬਾਪੂ ਦੋਨੋਂ ਕਾਇਮ ਹੈ?
ਹਾਂਜੀ ਹਾਂਜੀ, ਬਿਲਕੁਲ ਜੀ।
ਆ ਰਸਤਾ ਇਹ ਤਾਂ ਬੜਾ ਵਧੀਆ। ਆਹ ਰਸਤਾ ਕਿਹੜੀ ਨਦੀ ਹੈ ਇਹ?
ਇਹ ਕੁੰਡਲੂ ਨਦੀ ਹੈ ਸਰ ਇਹ।
ਆ ਕੁੰਡਲੂ ਨਦੀ ਹੈ।
ਹਾਂਜੀ
ਆ ਦਿਖਾਓ ਜੀ ਜਰਾ ਕੈਮਰੇ ਤੇ ਸਾਰੀ ਸਾਰਾ ਏਰੀਆ ਦਿਖਾਓ ਜੀ। ਕੁੰਡਲੂ ਨਦੀ ਕਹਿੰਦੇ ਜੀ ਇਹ, ਇਹ ਕੁੰਡਲੂ ਨਦੀ ਹੈ। ਇੱਥੋਂ ਅਸੀਂ ਲੰਘ ਕੇ ਜਾਣਾ ਜੀ ਆ ਪਿੰਡ ਨੂੰ ਜੀ। ਔਰ ਦੇਖੋ ਗੱਡੀ ਪਿੱਛੇ ਖੜਾਤੀ ਆਪਾਂ, ਇਹ ਸਾਨੂੰ ਅੰਮ੍ਰਿਤ ਲੈਣ ਆਏ ਆ ਜੀ ਅਤੇ ਜਾ ਕੇ ਅਸੀਂ ਮਾਸਟਰ ਧਨੀ ਰਾਮ ਜੀ ਨਾਲ, ਬਜ਼ੁਰਗਾਂ ਦੇ ਨਾਲ ਗੱਲ ਕਰਨੀ ਹੈ, ਨਾਲ ਉਹਨਾਂ ਦੇ ਮਿਸਿਸ ਨੇ, ਬੇਬੇ ਨੇ, ਉਹਨਾਂ ਨਾਲ ਵੀ ਗੱਲ ਕਰਨੀ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਏਰੀਆ ਬੜਾ ਵਧੀਆ ਲੱਗਿਆ ਤੁਹਾਡਾ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਏਰੀਆ ਜੀ।
ਹਾਂਜੀ,
ਇੱਧਰ ਕਿਹੜੇ ਕਿਹੜੇ ਪਿੰਡ ਆ? ਆਹ ਕਿਹੜਾ ਪਿੰਡ ਹੈ?
ਇਹ ਝੱਖੀਆਂ ਪੈਂਦਾ ਜੀ ਇੱਧਰ ਨਾਲੇ ਜੀ।
ਅੱਛਾ
ਹਾਂਜੀ, ਝੱਖੀਆਂ ਪੈਂਦਾ, ਹਜ਼ਾਰਾ ਪੈਂਦਾ ਹੈ ਜੀ।
ਅੱਛਾ ਜੀ,
ਹਾਂਜੀ, ਇਹ ਕੁ- ਕੁੰਡਲੂ ਨਦੀ ਸਾਡੇ ਨਾਲ ਸਤਲੁਜ ਦੇ ਨਾਲ ਜੁੜਦੀ ਹੈ ਜੀ ਨਾਲ ਜਾ ਕੇ।
ਅੱਛਾ ਇਹ ਹਿਮਾਚਲ ਚੋਂ ਆਉਂਦੀ ਹੈ?
ਹਾਂਜੀ, ਹਿਮਾਚਲੋਂ ਆਉਂਦੀ ਹੈ ਜੀ। ਇਹ ਸਾਰਾ ਸਾਲ ਹੀ ਚੱਲਦੀ ਹੈ ਜੀ, ਬਰਸਾਤਾਂ ਵਿੱਚ ਫੁੱਲ ਹੁੰਦੀ ਹੈ ਐਨ ਭਰੀ ਵੀ ਉੱਪਰ ਤੱਕ।
ਅੱਛਾ
ਹਾਂਜੀ, ਆਹ ਦਿਨਾਂ ਵਿੱਚ ਉੱਦਾਂ ਚੱਲਦੀ ਰਹਿੰਦੀ ਹੈ ਜੀ, ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਚੱਲਦੀ ਰਹਿੰਦੀ ਹੈ ਜੀ।
ਅੱਛਾ, ਇੱਦਾਂ ਹੀ ਚੱਲਦੀ ਹੈ, ਲੋਕ ਇੱਥੋਂ ਹੀ ਲੰਘ ਕੇ ਜਾਂਦੇ ਇੱਥੋਂ ਹੀ।
ਹਾਂਜੀ ਹਾਂਜੀ, ਇੱਥੋਂ ਹੀ ਲੰਘ ਕੇ ਜਾਂਦੇ ਆ ਜੀ।
ਅੱਛਾ, ਬੜੀ ਕਮਾਲ ਦੀ ਗੱਲ ਹੈ।
ਤੇ ਬਰਸਾਤ, ਹਾਂਜੀ, ਇਹ ਬਰਸਾਤਾਂ ਵਿੱਚ ਇਹ ਹੜ ਜਾਂਦੀ ਹੈ ਜੀ, ਫਿਰ ਇਹ ਕਰਵਾਉਣੀ ਪੈਂਦੀ ਸਾਲ ਕੁ ਬਾਅਦ, ਮੁੜ ਕੇ ਫਿਰ ਕਰਵਾਉਣੀ ਪੈਂਦੀ ਹੈ ਜੀ ਇਹਦੀ।
ਅੱਛਾ, ਫਿਰ ਸੈੱਟ ਕਰਾ ਲੈਂਦੇ ਤੁਸੀਂ, ਰਸਤਾ ਫਿਰ ਤਿਆਰ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਦੇਖੋ ਕੁੰਡਲੂ ਨਦੀ। ਔਰ ਆ ਅੰਮ੍ਰਿਤ ਜੀ ਹੈ, ਮੇਰੇ ਪੁਰਾਣੇ ਵਿਦਿਆਰਥੀ ਵੀ ਹੈ ਜੀ। ਔਰ ਅਸੀਂ ਦੇਖੋ ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਏ ਦੀ ਵਲੋਗਿੰਗ ਸ਼ੁਰੂ ਕੀਤੀ ਹੈ ਜੀ। ਔਰ ਤੁਸੀਂ ਦੇਖੋ, ਜੇਕਰ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਨੂੰ ਵੀ ਅਸੀਂ ਕਵਰ ਕਰੀਏ, ਤੁਹਾਡੇ ਕੋਈ ਬਜ਼ੁਰਗ ਹੈ, ਤੁਹਾਡੇ ਘਰ ਦੇ ਵਿੱਚ ਕੋਈ ਸਿਆਣੇ ਹੈ, ਤੁਸੀਂ ਚਾਹੁੰਦੇ ਹੋ ਕਿ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਰਿਕਾਰਡ ਕਰੀਏ, ਤਾਂ ਤੁਸੀਂ ਬਸ WhatsApp ਸਾਨੂੰ ਕਰ ਸਕਦੇ ਹੋ ਔਰ ਜਾਂ ਸਾਨੂੰ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ। ਆਪਣਾ ਟੈਲੀਫੋਨ ਨੰਬਰ, ਪਿੰਡ ਦਾ ਨਾਮ, ਆਪਣਾ ਨਾਮ ਲਿਖ ਕੇ ਭੇਜ ਦਿਓ ਜੀ। ਆਹ ਦੇਖੋ ਜੀ ਏਰੀਆ, ਕਹਿੰਦੇ ਸਤਲੁਜ ਦੇ ਨਾਲ ਲੱਗਦੀ ਹੈ ਜੀ। ਇੱਧਰ ਦਿਖਾਓ ਜੀ ਜਰਾ ਚੰਗੀ ਤਰ੍ਹਾਂ, ਪਾਇਓ ਕੈਮਰਾ ਜੀ। ਆਹ ਸਤਲੁਜ ਦੇ ਨਾਲ ਲੱਗਦੀ ਹੈ ਜੀ ਇਹ ਇਹ ਨਦੀ, ਕੁੰਡਲੂ ਨਦੀ। ਇੱਧਰੋਂ ਰਸਤਾ ਇਹਨਾਂ ਨੇ ਬਣਾਇਆ ਹੋਇਆ। ਆਹ ਦੇਖੋ ਜੀਪ ਆ ਰਹੀ ਹੈ, ਇੱਦਾਂ ਹੀ ਲੰਘੀ ਜਾਂਦਾ, ਸਾਰਾ ਰਸਤਾ ਵੀ ਚੱਲੀ ਜਾਂਦਾ ਜੀ। ਔਰ ਇਹ ਸਾਰਾ ਸਾਲ ਚੱਲਣ ਵਾਲੀ ਨਦੀ ਹੈ ਜੀ। ਆਹ ਦੇਖੋ ਨਦੀ ਚੋਂ ਜਾ ਰਹੀ ਜੀਪ ਜੀ। ਆਹ ਦੇਖੋ ਜਾ ਰਹੀ ਜੀਪ ਨਦੀ ਚੋਂ ਜੀ। ਆਹ ਦੇਖੋ ਕੱਢਤੀ ਉਹਨਾਂ ਨੇ ਜੀ, ਹੈ ਵਿੱਚੋਂ ਹੀ ਕੱਢਤੀ ਇਹ ਹੈ। ਅੱਛਾ, ਵਿੱਚ ਨੂੰ ਲੈ ਜਾਣਾ ਇਹਨਾਂ ਨੇ। ਇੱਥੋਂ ਵੀ ਇੱਕ ਰਸਤਾ ਹੈਗਾ ਜੀ। ਦੇਖੋ ਆਹ ਨਜ਼ਾਰੇ ਦੇਖੋ, ਰੋਪੜ ਜ਼ਿਲ੍ਹੇ ਦੇ ਵਿੱਚ ਪਿੰਡਾਂ ਦੇ ਵਿੱਚ ਅਕਸਰ ਵੇਖਣ ਨੂੰ ਮਿਲਦੇ ਆ ਜੀ। ਬੜਾ ਜ਼ਬਰਦਸਤ ਹੈ। ਦੇਖੋ ਪਿਕਚਰ ਸੀਕ, ਜੇਕਰ ਵਧੀਆ ਨਜ਼ਾਰੇ ਲੈਣੇ ਤਾਂ ਰੋਪੜ ਜ਼ਿਲ੍ਹੇ 'ਚ ਹੈ। ਸਤਲੁਜ ਨਦੀ ਦੇ ਨਾਲ ਲੱਗਦੀ ਇਹ ਨਦੀ ਜਿਹੜੀ ਹੈ ਕੁੰਡਲੂ ਨਦੀ, ਸਤਲੁਜ ਦਰਿਆ ਨਾਲ ਲੱਗਦੀ ਹੈ ਜੀ। ਤੇ ਮਾਸਟਰ ਧਨੀ ਰਾਮ ਜੀ ਦੇ ਨਾਲ ਗੱਲਬਾਤ ਕਰਨ ਜਾਣਾ ਜੀ ਆਪਾਂ। ਚੱਲੀਏ ਜੀ ਫਿਰ, ਤੁਸੀਂ ਪਹੁੰਚੋ, ਤੁਹਾਨੂੰ ਫੋਲੋ ਕਰਨਾ।
ਹਾਂਜੀ ਹਾਂਜੀ ਸਰ। ਹਾਂਜੀ,
ਗੱਡੀ ਉਹ ਖੜੀ ਸਾਡੀ, ਹੁਣ ਆਉਨੇ ਆ ਜੀ ਅਸੀਂ।
ਠੀਕ ਹੈ ਜੀ, ਠੀਕ ਹੈ ਜੀ।
ਆਓ ਜੀ ਚੱਲੀਏ ਜੀ ਫਿਰ। ਕੈਮਰਾ ਔਨ ਹੀ ਰੱਖਿਓ ਜੀ, ਬੰਦ ਨਾ ਕਰਿਓ ਜੀ, ਚੱਲਦਾ ਹੀ ਰੱਖਿਓ ਜੀ। ਆਹ ਦੇਖੋ ਜੀ। ਹਾਂ ਹਾਂਜੀ, ਬਹੁਤ ਵਧੀਆ ਲੱਗਿਆ। ਕੈਸਾ ਕਿੱਦਾਂ ਲੱਗਿਆ ਜੀ ਤੁਹਾਨੂੰ ਜੀ?
ਬਹੁਤ ਵਧੀਆ ਜੀ, ਬਹੁਤ।
ਆਇਆ ਨਜ਼ਾਰਾ? ਹਾਂ, ਲਓ ਜੀ, ਬਹੁਤ ਜ਼ਬਰਦਸਤ ਹੈ। ਔਰ ਦੇਖੋ ਸੰਤਾਲੀ ਤੋਂ ਪਹਿਲਾਂ ਇਸ ਏਰੀਏ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਮੁਸਲਿਮ ਭਾਈਚਾਰਾ ਰਹਿੰਦਾ ਸੀ। ਹਾਂਜੀ, ਅਸਲਾਮ ਅਲੈਕਮ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ?
ਮੈਂ ਤੁਹਾਨੂੰ ਦੇਖ ਕੇ ਖੜਿਆ, ਮੈਂ ਤੁਹਾਡੇ ਉਹ ਬਲੌਗ ਤੇ ਦੇਖ ਰਿਹਾ, ਤੁਸੀਂ ਸੰਨ ਸੰਤਾਲੀ ਦੇ ਬਾਰੇ ਬਣਾਉਂਦੇ।
ਦੇਖਦੇ ਤੁਸੀਂ?
ਆਓ, ਮੈਂ ਤਾਂ ਹੀ ਖੜਿਆ ਤੇ ਦੇਖਿਆ, ਮੈਂ ਕਿਹਾ ਉਹੀ ਬੰਦੇ ਲੱਗਦੇ ਮੈਨੂੰ।
ਅੱਛਾ ਅੱਛਾ, ਤੁਸੀਂ ਦੇਖਦੇ ਸੰਤਾਲੀ ਵਾਲੇ ਬਲੌਗ?
ਹਾਂ, ਤੁਹਾਡੇ ਦੇਖ, ਮੈਂ ਤੁਹਾਡੀ ਸ਼ਕਲ ਦੇਖੀ, ਮੈਂ ਕਿਹਾ ਉਹੀ ਬੰਦੇ ਲੱਗਦੇ ਮੈਨੂੰ। ਮੈਂ ਉਧਰ ਤੇ ਕੁੱਲੂ ਤੇ ਆਇਆ ਵਾ, ਇੱਥੇ ਰਿਸ਼ਤੇਦਾਰੀ ਸਾਡੀ।
ਅੱਛਾ, ਕੁੱਲੂ ਵੀ ਜਾਂਦੇ ਸਾਡੇ ਬਲੌਗ।
ਹਾਂ, ਲੈ ਲੈ ਸਾਡੇ ਫੇਸਬੁੱਕ 'ਤੇ ਸਾਰੇ ਤੁਹਾਡੇ, ਮੇਰੇ ਖਿਆਲ ਹੋਰ ਵੀ ਜਾਂਦੇ।
ਲਓ ਜੀ, ਆਪਾਂ ਸ਼੍ਰੀ ਅਨੰਦਪੁਰ ਸਾਹਿਬ।
ਮੈਂ ਤੁਹਾਨੂੰ ਤੁਹਾਡੀ ਸ਼ਕਲ ਉੱਥੇ ਦੇਖਿਆ, ਮੈਂ ਫਿਰ ਮੈਂ ਕਿਹਾ ਉਹ ਬਲੋਗਰ ਹੈਗੇ ਜਿਹੜੇ ਉਹ ਸੰਸ ਵਾਲੇ ਬੁੱਢੇ ਬੁੱਢਿਆਂ ਕੋਲ ਜਾ ਕੇ ਗੱਲਾਂ ਕਰਦੇ ਆ, ਹੈਂ, ਪਿੰਡ ਪਿੰਡਾਂ 'ਚ ਜਾਂਦੇ ਆ।
ਹੂੰ
ਇੱਧਰ ਦੇ ਰੋਪੜ ਵਾਲੇ ਪਿੰਡ ਵੀ ਦੇਖੇ ਮੈਂ, ਇੱਥੇ ਬਹੁਤ ਗੱਲਾਂ ਕੀਤੀਆਂ ਤੁਸੀਂ ਉਰੇ।
ਹੂੰ
ਤੇ ਮੈਂ ਤੁਹਾਡੀ ਸ਼ਕਲ ਦੇਖ ਕੇ ਮੈਂ ਰੁਕ ਗਿਆ, ਮੈਂ ਕਿਹਾ ਨਾਲ ਮਿਲ ਕੇ ਜਾਂਦੇ ਆ।
ਨਾਂ ਕੀ ਤੁਹਾਡਾ?
ਲਿਆਕਤ ਅਲੀ।
ਲਿਆਕਤ ਅਲੀ ਜੀ, ਤੁਹਾਡਾ ਪਿੱਛੋਂ ਪਿੰਡ ਕਿਹੜਾ?
ਦੇਖੋ ਜੀ, ਸਾਡੇ ਪਿੱਛੋਂ ਪਿੰਡ ਦੇਖੋ ਜੀ, ਸਾਢੇ ਸੌ ਡੇਢ ਸੌ ਸਾਲ ਪਹਿਲੇ ਕਿਤੇ ਦਾਦਾ ਪੜਦਾਦਾ ਉੱਧਰ ਤੇ ਆਇਆ ਥਾ ਰਜੌਰੀ ਸਾਈਡ ਤੇ, ਬਸੇ ਇੱਥੇ ਇੱਥੇ ਆਪਣਾ ਹਿਮਾਚਲ ਪ੍ਰਦੇਸ਼ ਜ਼ਿਲ੍ਹਾ ਸ਼ਿਮਲਾ।
ਅੱਛਾ ਅੱਛਾ
ਹਾਂ, ਫਿਰ ਉਸ ਤੋਂ ਬਾਅਦ ਗਾਹਾਂ ਜਾਂਦੇ ਗਏ, ਉਰੇ ਪਰੇ ਕੋਈ ਕਿੱਥੇ ਵਸਿਆ, ਕੋਈ ਆ ਕੇ ਹਰਿਆਣੇ 'ਚ ਵਸਿਆ ਵਾ, ਕੋਈ ਉੱਤਰ ਪ੍ਰਦੇਸ਼ ਵਿੱਚ ਵਸਿਆ ਵਾ, ਕੋਈ ਇੱਥੇ ਪੰਜਾਬ ਵਿੱਚ।
ਦੋ ਇੱਕ ਦੋ ਭਾ ਭਰਾ ਸੀ ਉੱਪਰ ਰਹਿੰਦੇ।
ਤੁਸੀਂ punjabi ਮੁਸਲਮਾਨ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਆ ਗੱਡੀ ਆ ਗਈ ਜੀ, ਦੋ ਮਿੰਟ ਜੀ ਬੱਸ ਕਰਦੇ ਥੋੜ੍ਹਾ, ਇਹਨੂੰ ਗੱਡੀ ਨੂੰ ਪਾਸੇ ਕਰਦੀ ਆ, ਇੱਥੋਂ ਲੰਘ ਜਾਣੀ ਆ, ਆ ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਣੀ, ਲੰਘ ਜਾਣੀ।
ਲੰਘ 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 ਲੰਘ।
ਅੱਛਾ, ਇਹ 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 ਕਿਹੜਾ ਪਿੰਡ ਹੈ ਅੱਜ ਜਿੱਥੇ ਖੜੇ ਸੀ?
ਇਹ ਵੈਸੇ ਭਾਊਵਾਲ ਦਾ ਏਰੀਆ ਪੈਂਦਾ, ਇਹ ਬੇਲੀਆਂ ਪੈ ਗਿਆ ਤੇ ਇਹ ਭਾਊਵਾਲ ਦਾ ਏਰੀਆ ਪੈਂਦਾ।
ਹੂੰ ਹੂੰ
ਇਹ ਬੜਾ ਪਿੰਡ ਆ ਗਿਆ ਤੁਹਾਡਾ ਇੱਧਰ ਜਾ ਕੇ ਅੱਗੇ ਥੋੜ੍ਹਾ ਜਿਹਾ ਪਿੱਛੇ, ਭਾਊਵਾਲ ਦੇ ਪਿੱਛੇ ਜੀ, ਪਿੱਛੇ ਨਾਲ ਹੈ ਇੱਕ ਨਹਿਰ ਦੇ ਪਿਛਲੇ ਪਾਸੇ।
ਬੜਾ ਪਿੰਡ ਕਿੱਥੇ ਇੱਥੇ? ਹੂੰ ਨਹਿਰ ਦੇ ਪਿਛਲੇ ਪਾਸੇ ਪੈ ਗਿਆ ਜੀ।
ਹਾਂਜੀ ਹਾਂਜੀ,
ਲਿਆਕਤ ਅਲੀ ਜੀ, ਨਜ਼ਾਰਾ ਆ ਗਿਆ। ਤੁਸੀਂ ਸਾਡੇ ਵੀਡੀਓਜ਼ ਦੇਖਦੇ ਜੀ, ਦੇਖੋ ਸੱਜਣ ਮਿੱਤਰ ਪਿਆਰੇ ਐਦਾਂ ਮਿਲਦੇ ਜੀ।
ਬਿਲਕੁਲ ਬਿਲਕੁਲ ਬਿਲਕੁਲ
ਆਹ ਦੇਖੋ ਲਿਆਕਤ ਅਲੀ ਜੀ, ਔਰ ਕੁੱਲੂ ਤੱਕ ਸਾਡੇ ਵੀਡੀਓਜ਼ ਜਾਂਦੇ ਜੀ।
ਬਿਲਕੁਲ ਬਿਲਕੁਲ। ਕੁੱਲੂ ਮੈਂ ਕਹਿੰਦਾ, ਮੈਂ ਕਿਹਾ ਲਦਾਖ ਪੁੱਜਦੇ ਤੁਹਾਡੇ ਵੀਡੀਓ।
ਹਾਂ, ਕਹਿ ਦੋ ਜਰਾ ਸ਼ੇਅਰ ਕਰ ਦੇਣ ਹੋਰ।
ਬਿਲਕੁਲ ਜੀ, ਇਹਨਾਂ ਦਾ ਵੀਡੀਓ ਸ਼ੇਅਰ ਕਰਨਾ ਹੈ, ਜਿੱਥੇ ਜਿੱਥੇ ਵੀ ਦੇਖਦੇ ਭਰਾ ਸਭ ਸ਼ੇਅਰ ਕਰਿਓ ਜੀ। ਇਹ ਬੜੇ ਅੱਛਾ ਕੰਮ ਕਰਦੇ, ਬੜੇ ਨੇਕੀ ਦਾ ਕੰਮ ਕਰਦੇ, ਵਿਛੜਿਆਂ ਨੂੰ ਮਿਲਾਉਂਦੇ ਹੈ ਔਰ ਪੁਰਾਣੀਆਂ ਯਾਦਾਂ ਜਿਹੜੀਆਂ ਆਪਣੀ ਸਮੇਟ ਕੇ ਰੱਖਦੇ ਹੈ।
ਹੂੰ ਹੂੰ ਲਓ ਜੀ, ਬਣ ਗਈ ਜੀ ਗੱਲ। ਮਿਲਦੇ ਜੀ ਅੱਜ ਇੱਕ ਬਜ਼ੁਰਗ ਹੈ ਧਨੀ ਰਾਮ ਜੀ ਮਾਸਟਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਨ ਆਏ ਆ ਜੀ, ਉਹਨਾਂ ਨਾਲ ਰਿਕਾਰਡ ਕਰਨ ਆਏ ਆ।
ਜੀ ਜੀ। ਬੇ ਬੇਲੀਆਂ।
ਹਾਂ, ਬੇਲੀਆਂ ਜੀ, ਪਿੰਡ ਬੇਲੀਆਂ 'ਚ ਜੀ।
ਅੱਛਾ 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 ਅੱਛਾ,
ਬੜਾ ਪਿੰਡ ਵੀ ਦਿਖਾਉਣਾ ਅਸੀਂ ਅਸੀਂ ਸਾਰੇ ਸਾਰੇ ਆਲੇ ਦੁਆਲੇ ਦੇ ਪਿੰਡ ਦਿਖਾਣੇ ਜੀ।
ਬਿਲਕੁਲ ਜੀ। ਮੈਂ ਤੁਹਾਡੇ ਉੱਥੇ ਬਲੌਗ ਵਿੱਚ ਸ਼ਕਲ ਦੇਖੀ, ਮੈਂ ਤਾਂ ਪਛਾਣ ਗਿਆ, ਮੈਂ ਕਿਹਾ ਉਹ ਬੰਦੇ ਹੋਈ ਹੈ।
ਆਹ ਇੱਥੇ ਕੈਮਰੇ ਤੇ ਇਹਨਾਂ ਨੂੰ ਵੀ ਪਛਾਣ ਲਿਓ, ਇਹ ਵੀ ਹੁੰਦੇ ਆ ਉੱਥੇ ਚੈਨਲ ਤੇ ਰਜੇਸ਼ ਚੋਪੜਾ ਜੀ।
ਅੱਛਾ, ਨਹੀਂ ਇਹਨਾਂ ਨੂੰ ਕੰਮ ਹੀ ਦੇਖਿਆ ਮੈਂ ਇਹਨਾਂ ਨੂੰ, ਤੁਹਾਨੂੰ ਜ਼ਿਆਦਾ ਦੇਖਿਆ, ਇਹਨੂੰ ਕੰਮ ਹੀ ਦੇਖਿਆ ਮੈਂ।
ਹੈ ਜੀ। ਅੱਛਾ ਅੱਛਾ, ਚਲੋ ਬਾਈ ਚਾਂਸ ਕਿਤੇ ਵੀਡੀਓ ਜ਼ਿਆਦਾ ਵੀਡੀਓ ਇਹ ਬਣਦੇ ਵੈਸੇ।
ਹਾਂਜੀ। ਅੱਛਾ, ਠੀਕ ਹੈ ਠੀਕ ਹੈ, ਬਹੁਤ ਵਧੀਆ।
ਚੰਗਾ ਜੀ, ਫਿਰ ਮਿਲਦੇ ਜੀ, ਧੰਨਵਾਦ ਜੀ।
ਚੰਗਾ ਜੀ, ਤੁਹਾਡਾ ਨੰਬਰ ਨੰਬਰ ਕਿਆ?
ਜੀ ਦੇਖੋ ਆ ਵੀਡੀਓ ਬਣਾਉਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਵੀਡੀਓ ਤੁਹਾਨੂੰ ਨਾਲੇ ਤੁਹਾਨੂੰ ਇਲਾਕਾ ਦਿਖਾਤਾ। ਇੱਧਰ ਨੂੰ ਵੀ ਪਾਇਓ ਕੈਮਰਾ ਜੀ, ਆ ਵੀ ਬੜਾ ਵਧੀਆ ਦੇਖੋ ਜੀ ਇਲਾਕਾ ਸਾਰਾ ਕੁਝ।
ਇਹ ਆਪਣੇ ਗੁੱਜਰ ਭਰਾ ਬੈਠੇ ਹੋਏ ਸਾਰੇ ਉਰੇ।
ਆ ਤੁਹਾਡੇ ਭਰਾ ਬੈਠੇ ਇੱਥੇ ਸਾਰੇ, ਬਰਾਦਰੀ ਬੈਠੀ ਤੁਹਾਡੀ ਸਾਰੀ।
ਹਾਂ ਹਾਂ, ਇਹ ਸਾਰੇ ਇੱਧਰ ਤੇ ਗੁੱਜਰ ਭਰਾ। ਜੀ ਜੀ ਜੀ।
ਲਓ ਜੀ, ਆਹ ਦੇਖੋ ਜੀ ਸਾਰੇ ਪਾਸੇ ਦੀ ਇਲਾਕਾ ਬਹੁਤ ਵਧੀਆ ਜੀ। ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਵਿੱਚ ਅਸੀਂ ਪਹੁੰਚੇ ਹਾਂ ਜੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਵੀ ਅਸੀਂ ਫੇਰੀ ਪਾਈਏ ਤਾਂ ਬਸ ਕਮੈਂਟ ਸੈਕਸ਼ਨ 'ਚ ਕਮੈਂਟ ਲਿਖਦੇ ਜਾਓ, ਪਿੰਡ ਪਹੁੰਚਾਂਗੇ, ਤੁਹਾਡੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਜੀ।